ਸੱਤ ਤੋਂ ਵੱਧ ਹੈਗੀ, ਤੂੰ ਦੇਖ ਲੈ। ਕਿਸੇ ਨੂੰ ਮਰਜ਼ੀ ਰੇਟ ਲਾ। 8 ਕਰ ਯਾਰ, 8 ਤੇ ਮੈਂ ਅੱਗੇ ਕਿੱਥੇ ਵੇਚੂੰਗਾ? 200 300 ਕਮਾਉਣਾ। ਨਹੀਂ, ਮੈਂ ਪੈਸੇ
ਓਏ, ਉਨੇ ਹੀ ਦੇਊਂਗਾ, ਛੱਡ ਦੇ।
ਓਏ ਮੈਂ ਕੋਈ ਨਹੀਂ ਇਹ ਸੰਤ ਹੋ ਜਾ ਯਾਰ ਤੇਰੇ ਨਾਲ।
ਲੈ ਬਾਈ ਕਹਿਣਾ। 1, 2, 3, 4, 5, 6, 7, ਪਰਚੀ ਕਰਾ।
200 ਪਰਚੀ ਦਾ ਪਾਤਾ।
ਉਹ 200 ਪੈ ਗਿਆ ਹੁਣ ਬਾਈ, ਉਹ ਕਸਰ ਨਹੀਂ ਛੱਡੀ।
ਓ ਭਰਾਵਾ, ਸਹੀ।
ਤੀਜੇ ਬੰਦੇ ਨੇ
ਤੇਰਾ ਇਰਾਦਾ ਹੈਗਾ, 200 ਪਾਤਾ, ਤੇਰੀ ਮਰਜ਼ੀ ਹੈ, ਆ ਪੈਸੇ ਆ।
ਉਹਨੂੰ ਬੋਲਿਆ ਉਹ।
ਨਹੀਂ, ਸਹੀ ਹੈ ਬਾਈ, ਠੀਕ ਹੈ।
ਫੜਾ ਦੇ, ਫੜਾ ਦੇ, ਫੜਾ ਦੇ।
ਚੱਲ, ਚੱਲ, ਚੱਲ।
ਹੋ ਗਿਆ, ਹੋ ਗਿਆ, ਹੋ ਗਿਆ।
ਕਿੰਨੇ ਚ ਕਰਤਾ?
7000 ਤੋਂ ਲਿਖਾਈ ਉਹਨੇ ਕਰਾਉਣੀ ਰਣਜੀਤ ਨੇ।
7000 ਚ?
ਹਾਂ, ਲਿਖਾਈ ਉਹਨੇ ਕਰਾਉਣੀ ਹੈ।
ਲੈ ਵੀ ਬੱਕਰੀ ਵਿਖਾ ਦਈਏ। ਰਣਜੀਤ, ਖੜੀ ਕਰਾ।
ਮਗਰ ਮਗਰ ਮੇਰਾ ਹੀ ਆ।
ਲਓ, ਆ ਗੱਭਣ ਆ ਬੱਕਰੀ ਬਾਈ ਇਹ?
ਨਹੀਂ, ਨਹੀਂ, ਖਾਲੀ ਹੋਵੇ।
ਆਪਣੀ ਆ?
ਆਪਾਂ ਕੱਟ।
ਕਿੰਨੇ ਚ ਵੇਚਤੀ?
7000 ਚ ਬਾਈ।
ਲਓ ਵੀ 7000 ਦੀ। ਲਿਖਾਈ ਕਿਹਨੇ ਦੇਣੀ ਆ?
ਮੈਂ ਜਾ ਉੱਥੇ ਜਾ, ਮੇਰੇ ਨਾਂ ਤੇ ਰਣਜੀਤ ਨੇ ਬੱਕਰੀ ਉਹਦੀ ਪਰਚੀ ਹੈ।
ਲਓ ਵੀ 7000।
ਉਹ ਤੇਰੇ ਆ ਜਾਏਗਾ ਨਾਲ ਯਾਰ।
ਅਸੀਂ ਤਾਂ ਮਰਦੇ ਮਰਦੇ ਆਏ ਹੋਏ ਆ, ਗ੍ਰਾਹਕ ਕਢਾਈ ਜਾਂਦੇ।
ਠੀਕ ਹੈ।
ਵੀਰਾ ਬਣ ਕੇ ਮੈਨੂੰ ਵੀ ਘਾਟਾ ਨਾ ਪਵਾ। ਮੈਂ ਤੈਨੂੰ ਐ ਨਹੀਂ ਕਹਿੰਦਾ।
ਤੂੰ ਕਿੰਨੇ ਦਾ ਕਹਿੰਦੇ?
ਮੈਂ ਤਾਂ ਤੈਨੂੰ 30 ਤੋਂ ਲੱਗ ਗਿਆ, ਮੈਂ 40।
ਓ ਯਾਰ, 30 ਲੱਗਿਆ।
ਉਹ 30 ਕਿੱਥੇ ਯਾਰ ਬਾਈ, ਉਹ
ਲੱਗ ਯਾਰ, ਹੁਣ ਉਹੀ ਗੱਲ ਇਹਨਾਂ ਤਾਂ ਹੁਣ ਮੈਂ ਯਾਰ ਮੇਰੀ ਗੱਲ ਸੁਣ ਲੈ, ਮੈਂ 7500 ਰੁਪਏ ਦੇ ਅਗਲੇ ਕੋਲ ਲਈ ਸੀ। ਹੁਣ ਮੈਂ ਪਾਲੇ ਆ, ਮੈਨੂੰ ਵੀ ਕੁਛ ਹੋ ਗਿਆ।
ਓ ਯਾਰ, ਪਾਲੇ ਦੇ ਕੇ ਪਾਲ।
ਕਿਹੜਾ ਪਿੰਡ ਹੈ ਬਾਈ ਦਾ?
ਪਾਲਣ ਤੋਂ।
ਪਿੰਡ ਕਿਹੜਾ ਹੈ?
ਘਰੇ ਕਹਿ ਦੇ ਜਵਾਕਾਂ ਨੂੰ ਭੇਜ ਦੇ, ਫੜ ਲਿਆਉਣਗੇ।
25,000। ਜਾ ਨਾ ਚਾਰੇ ਨਾ ਤਾਂ ਝੱਲ ਦੋ।
ਚਾਰਾਂ ਦੀ ਗੱਲ ਕਰੀਏ, ਚਾਰੇ ਦੇ ਦੇ।
ਚਾਰੇ ਦੇ 25,000।
ਚਲੋ ਇੰਨਾ ਤੁਹਾਡੇ ਤੋਂ ਇਹਨਾਂ ਨੂੰ ਕਿਹੜਾ ਕੋਈ ਪ੍ਰੋਬਲਮ ਆ?
ਓਏ ਡੀਜ਼ਲ ਨਾ ਪਾ ਦੇ ਕਿਤੇ ਭੁਲੇਖੇ ਚ, ਨਾ ਟੈਂਕੀ ਭਰ ਕੇ ਰੱਖ ਲਊਗਾ, ਕੀ ਫਾਇਦਾ ਫਿਰ ਮੁੜ ਕੇ?
ਤੇ ਮੇਰੇ ਤੋਂ ਸਮਝ ਹੋਰ ਕੋਈ ਇਹਨਾਂ ਨੂੰ ਕਿਹੜਾ ਕੋਈ ਹੋਇਆ?
ਉਹ ਕੀ ਕਹਿੰਦਾ? ਹਾਂ ਨਾ ਕੋਈ ਕਹਿ।
ਉਹ ਨਹੀਂ ਨਹੀਂ, ਇਹਨਾਂ 'ਚ ਵੀ ਗੱਡੀਆਂ ਠੀਕ, ਉਹ ਡੀਜ਼ਲ 'ਚ ਹੈਗੀਆਂ ਗੱਡੀਆਂ ਇਹਨਾਂ 'ਚ ਵੀ, ਕੀ ਫਾਇਦਾ ਫਿਰ ਮੁੜ ਕੇ
ਉਰੇ ਆ ਮੇਰੇ ਕੋਲ।
ਅਗਲਾ ਮੁੜ ਕੇ ਪੰਪ ਵਾਲਾ ਤੇਲ ਪਾ ਕੇ ਕਹਿ ਦੂ, ਉਹ ਤੁਸੀਂ
ਉਹ ਵੀਡੀਓ ਲਾਉਣ ਨੂੰ ਵੀ ਸੰਗ ਲੱਗਦੀ।
ਉਹ ਕੋਈ ਨਹੀਂ, ਸੰਕਾ ਦੀ ਹੈ ਵੀਰ ਕੋ।
ਸਾਨੂੰ ਸਾਰਾ ਦਿਨ ਬਣਾਈ ਤਾਂ ਨਹੀਂ ਲੱਗਦੀ ਭਰਾ।
ਆ ਅਸੀਂ ਜ਼ਿਆਦਾ ਲਾਉਣਾ ਮਗਰ ਕਰਕੇ ਲਈ ਜਾਂਦਾ।
ਕਿੱਥੇ ਹੀ ਕਰਦੇ ਜਿਹੜਾ ਕਦੀ ਸੰਗ
ਉਹ ਕਈ ਵਾਰ ਦਿਮਾਗ
ਤੇ ਚੁੰਦਾ ਕੋਈ।
ਹੋਰ ਕੀ ਪਾਲਾ।
ਕਿਉਂ ਐਵੇਂ ਵਾਲੀ
ਮਾਨ ਗਏ 26 26।
ਲੈ ਹੁਣ ਚੰਗੀ ਤਰ੍ਹਾਂ।
ਠੀਕ ਹੈ ਯਾਰ, ਪੈਸੇ ਤਾਂ ਵਧੀਆ ਲੱਗੀ ਜਾਂਦੇ ਬਾਈ।
ਨਾ ਯਾਰ।
ਉਹ ਬੱਕਰੇ ਲਿੱਸੇ ਨੇ।
ਉਹ ਮੈਂ ਮੰਨਦਾ ਲਿੱਸੇ, ਤੂੰ ਦੀਨ ਤੂੰ ਇੰਨੇ ਐਕਸਪਰਟ ਬੰਦੇ ਆ, ਤੂੰ 15 ਦਿਨ ਸੇਵਾ ਕਰੋਗੇ ਰਾਜੀ ਹੋ ਜਾਣਗੇ।
ਹਾਂ, ਅਸੀਂ ਸਾਡੇ ਨਹੀਂ, ਸਾਡੇ ਦਾਣੇ ਪਾਇਆ ਘਰੇ।
ਤੂੰ ਤਾਂ ਲਾਈ ਜਾਣਾ ਕੀ ਹਾਲ ਹੈ?
36 ਦੇ।
ਵਾਹ, ਫੇਰ ਨਹੀਂ, ਇਹ ਤਾਂ ਲਾਈ ਜਾਂਦਾ।
ਜਾਇਜ਼ ਕਾ ਕੀ
ਸਾਡੇ ਕੀ ਯਾਰ।
ਇਹ ਤੋਂ ਐਵੇਂ ਕੋਈ ਫਾਇਦਾ ਨਹੀਂ।
ਜਾਂ 27 ਦੇ ਹੋ ਜਾ, ਹੋ ਗਏ, ਜਾਂ ਦੇ ਪਰੇ।
ਓ ਯਾਰ, ਐ ਨਹੀਂ ਕਰ ਯਾਰ ਐਂ।
ਜਾਂ ਪਾਲਾ ਖੁਸ਼ ਹੋ ਕੇ।
ਦੇ ਦੇ। ਜਿੰਨੀ ਮਰਜ਼ੀ ਦੇ।
ਕੋਈ ਨਹੀਂ।
ਵੇਚ ਲਾ, ਸਹੀ ਹੈ ਤੈਨੂੰ।
ਆਸ਼ਕੀ ਦੇ ਮਰੇ ਪਏ ਯਾਰ ਤੇਰੇ।
ਬਸ ਚਾ 27.5।
ਉਸਤਾਦ ਯਾਰ, ਕਿਉਂ ਐ ਕਰਦਾ? 30,000 ਰੁਪਏ ਤਾਂ ਤੂੰ ਪਹਿਲਾਂ ਲਾ ਕੇ ਗਿਆ।
ਓ ਯਾਰ, ਐਵੇਂ ਮਾਰ ਕੇ
ਐਵੇਂ ਕਿਉਂ ਮਾਰ ਕੇ ਪਚਕਾਰੀ ਥੋੜਾ ਹੁੰਦਾ ਉਸਤਾਦ ਯਾਰ।
ਲੈ ਕਰ, ਦੇਈ ਨਾ ਦੇਈ, ਤੇਰਾ ਤਾਂ ਨਾ ਆਪਾਂ ਦਲਾਲ, ਆਪਾਂ ਤਾਂ ਉਦੋਂ ਚਾਹ ਪਾਣੀ ਲੈਣਾ ਤੇ ਇੱਥੋਂ ਕਹਿ ਕੇ ਲੈਣਾ। ਆਪਾਂ ਨਾ ਕਿਸੇ ਦਾ ਮਾੜਾ ਕਰਨੀ ਜਾਂ ਦੇ ਦੀ ਬੱਕਰੇ ਪੂਰੇ 28 ਦੇ ਹੋ ਗਏ।
ਉਹਨਾਂ ਦੇ ਕਰਕੇ 500 ਨਹੀਂ, ਰਹਿਣ ਦੇ।
ਜਾ ਲੈ ਜਾ।
ਛੱਡ ਗੋਗੇ।
ਜਾ ਲੈ ਜਾ ਫੜ। ਹੋ ਗਏ ਓਏ।
ਯਾਰ ਉਸਤਾਦ ਐ ਨਾ।
ਜਾ ਦੇ ਦੇ ਯਾਰ, ਫੜ ਲੈ, ਦੇ ਪੈਸੇ।
ਆ ਲੈ ਵੀਰੇ।
ਜਾਂ 28 ਦੇ ਕਾਤੇ ਹੁਣ ਐਵੇਂ ਮਰੀ ਜਾਣਾ ਪਾਲਾ ਕੁਛ ਪਾਲਾ ਓਏ।
ਬਾਲਾ ਮੰਨੀ ਜਾਂਦਾ ਤੇਰੀ ਯਾਰ। ਉੱਤੇ ਨਹੀਂ ਪਾਣੇ, ਮੈਂ ਉਹ ਵੀ ਤੂੰ 1000 ਰੁਪਏ ਪਵਾਤਾ, ਰੋਕ ਦਿਆ, ਰੋਕ ਦਿਆ।
ਉਹ ਦੇ ਦੇ ਹੁਣ।
ਮੈਂ ਮਾੜਾ ਮੋਟਾ ਤਾਂ
ਓ ਯਾਰ, ਮਾੜੇ ਮੋਟੇ ਹੁਣ ਬਾਈ ਯਾਰ, ਅਗਲੇ ਨੇ ਵੀ ਆਪਦਾ ਰੋਜ਼ ਚ ਵੇਖ
ਤੇ ਅਗਲੇ ਨੇ ਮੈਂ ਵੀ ਵੇਖਣਾ ਹੀ ਹੋਣਾ, ਗੱਲ ਵੇਖਣ ਦੀ ਹੁੰਦੀ ਆ ਸਾਰੀ ਯਾਰ। ਮੈਂ ਵੀ ਮੁਨਾਫਾ, ਤੁਸੀਂ ਵੀ ਮੁਨਾਫਾ ਲੈਣਾ, ਮੈਂ ਵੀ ਲੈਣਾ।
ਅਸੀਂ ਮੁਨਾਫਾ ਨਹੀਂ ਲੈਣਾ ਬਾਈ, ਛੋਟਾ ਹੋਰ ਲੈ ਕੇ ਜਾਣੀ। ਮੁਨਾਫਾ ਉਹਨਾਂ ਨੇ ਲੈਣਾ ਸੀ, ਉਹ ਲੈ ਕੇ 27,000।
ਜਾ ਫੜ।
7-7 ਹਜ਼ਾਰ ਦੇ ਥੋੜੀ ਨਾ ਯਾਰ ਬਾਈ।
ਯਾਰ ਬੱਕਰਾ 7000।
ਉਹ ਕਿੰਨੇ ਕੁ ਦਾ ਮੰਨਦਾ ਯਾਰ? ਲਿੱਸਾ ਲਿੱਸਾ ਕਿੰਨਾ?
ਓਏ ਲਿੱਸਾ ਤਾਂ ਹੁਣ ਤੂੰ ਇੰਨਾ ਤਕੜਾ ਬੰਦਾ ਤੂੰ ਯਾਰ, ਤੂੰ ਤੂੰ ਲੈ ਆਇਆ ਕਰ, ਮੈਂ ਮੇਰੀ ਗੱਲ ਸੁਣ, ਦੱਸ
ਲਿੱਸਾ ਹੀ ਹੁੰਦਾ ਬੰਦਾ, ਬਾਅਦ ਚ ਰਾਜੀ ਹੁੰਦਾ।
ਉਹਦੇ ਪੱਲੇ ਕੀ ਹੈ? ਚੱਲ ਆ ਤੂੰ ਇੱਕ ਵੇਖੀ ਜਾਂਦਾ, ਉਹਨਾਂ ਦੇ ਪੱਲੇ ਕੀ ਹੈ? ਇੱਕ ਨੂੰ ਵੇਖ ਲੈ ਫਿਰ।
ਆ ਤਿੰਨੇ ਛੱਡ ਦੇ, ਆ ਉਹ ਤਿੰਨੇ ਲੈ ਆ।
ਕਿਉਂ ਯਾਰ, ਸਾਨੂੰ ਪਾਗਲ ਕੁੱਤਾ ਖਾ ਗਿਆ ਕਿ ਤਿੰਨੇ ਲੈ ਜਾਈਏ?
ਯਾਰ ਮੈਨੂੰ ਕਿਹੜਾ ਪਾਗਲ ਕੁੱਤੇ ਨੇ ਖਾਧਾ?
ਆਪਾਂ 28 ਦੇ ਦੇ ਦੇ। ਉਹ ਠੀਕ ਆ ਹੁਣ ਯਾਰ, ਵੇਖਦੇ ਆ ਜਦੋਂ ਤੋਂ ਤੁਸੀਂ ਵੇਚਦੇ ਨਹੀਂ ਲੋਕ ਯਾਰ।
ਸਹੀ ਹੈ।
ਹੈਂ?
ਹੁੰਦਾ ਐ ਨਹੀਂ ਹੁੰਦਾ।
ਇਹ ਕਹਿੰਦਾ 30 ਲਾ ਗਿਆ ਕੋਈ।
ਹੈ।
27 ਲਾਇਆ ਸੀ ਬਾਈ ਇਹਨਾਂ ਨੇ ਮੰਦਰ
ਬਾਈ ਕਸਮ ਲੱਗੇ ਲਾ ਕੇ ਜਾ 30 ਲਾ ਦੇ 30।
ਹੂੰ 30 ਦੇ ਇਹਨੂੰ ਮੈਂ
ਉਹ ਲਾ ਕੇ ਤਾਂ ਹੁਣ ਨਹੀਂ ਆਉਣਾ, ਉਹ ਲਾ ਗਿਆ।
ਉਹ 30 ਵਾਲਾ ਸੱਦ ਕਦੋਂ ਮੇਰੇ ਸਾਹਮਣੇ ਸੱਦ ਉਹਨੂੰ ਜਿਹਨੇ 30 ਲਾਇਆ।
ਮੰਨਾਂ ਦਾ ਬਾਬਾ ਜਾ।
ਉਹ ਯਾਰ ਉਹ ਲਿੱਸਾ ਮੈਂ ਤੈਨੂੰ ਆਪ ਕਹਿੰਦਾ।
ਤੂੰ ਮੇਰੇ ਸਾਹਮਣੇ ਸੱਦ ਯਾਰ ਜਿਹਨੇ ਤਾਂ 30 ਦਾ, ਤੂੰ ਬੰਦੇ ਦੀ ਸ਼ਕਲ ਸਿਆਣ ਲੈ ਕਿ ਜਿਹਨੇ 30,000 ਲਾਇਆ।
ਰਹਿਣ ਦੇ ਬਾਈ ਓਏ।
ਹਟ ਜਾ ਯਾਰ, ਇੱਕ ਮਿੰਟ ਨਾ ਬੋਲ। ਸ਼ਕਲ ਸਿਆਣ ਲੈ ਉਹਦੀ, ਉਹ ਬੰਦੇ ਨੂੰ ਮਿਲਾ ਯਾਰ 30 ਵਾਲੇ ਨੂੰ, ਲਿਆ ਉਹਨੂੰ ਫੜਾਈ।
ਓਏ ਭਾਲ ਮੜਾ ਵੇਖ।
ਕਿਉਂ ਭੁੱਲ ਗਿਆ ਦਾ ਉਹਦਾ ਵੀ?
ਭਾਲੋ ਬੰਦੇ ਨੂੰ ਜ਼ਿਆਦਾ, ਆਪ ਹੀ ਗੱਲ ਕਰਨਗੇ।
ਆਹ ਬੋਡੀ ਦਾ ਝੂਠ ਰੱਖੀ ਖੜਾ ਉੱਥੇ। ਜਾ ਲਿਆ ਬੰਦੇ ਦੀ ਸ਼ਕਲ ਸਿਆਣ ਕਿੱਥੇ?
ਕੀ ਹੋ ਗਿਆ?
ਯਾਰ ਜਿਹਨੇ 30,000 ਲਾਇਆ, ਇੱਕ ਵਾਰੀ ਉਹਦੀ ਸ਼ਕਲ ਵਿਖਾ ਦੇ, ਮੈਂ ਇਹਨੂੰ ਫੜਾਉਣਾ ਬੱਕਰੀ। ਜਾ।
ਚੱਲ ਹੁਣ ਲਾਓ ਯਾਰ ਜਿਹੜੇ ਲਾਉਣੇ ਛੱਡ।
ਓ ਯਾਰ 28,000 ਦੇ ਮੁਕਾ ਦੇ ਬਾਈ ਯਾਰ, ਹੋਰ ਕੀ ਆ?
ਕਈ ਵਾਰ ਪਚਕਾੜ ਵੀ ਕਰ ਜਾਂਦਾ ਜਾਣ ਕੇ, ਜਾਣ ਲੱਗਿਆ ਅਗਲਾ ਵੀ ਕਿਹੜਾ ਵੇਚਦੇ ਆ, ਕਹਿ ਜੋ।
ਯਾਰ ਸਾਨੂੰ ਕੀ ਲੋੜ ਆ ਮਿੰਨਤਾਂ ਕਰਨ ਨੂੰ, ਸਾਡੇ ਦਾ ਮੈਂ ਗੱਡਾ ਖੜਾ ਮਿੰਨਤਾਂ।
ਫੇਰ ਛੱਡਤੀ, ਫੇਰ ਦੁਬਾਰਾ ਤੋੜ ਕੇ ਚੱਲ।
ਅਸੀਂ ਤਾਂ ਉਹਦਾ ਪੁੱਗੇ ਨਾਲ ਲਾਣਾ ਕਿ ਨਹੀਂ ਬਾਈ?
ਨਹੀਂ ਹਾਂ, ਮੈਂ ਤੇ ਤੂੰ ਤੇ ਵੇਚਤੀ ਉਹਦਾ ਵੀ ਦੋ।
ਅਸੀਂ ਤਾਂ ਉਹਦਾ ਸੌਦਾ ਪੁੱਗੇ ਨਾਲ ਮੁਕਾਉਣਾ ਬਾਈ ਯਾਰ, ਸਾਨੂੰ ਕੀ ਲੋੜ ਆ? ਤੂੰ ਜੇ ਤੇਰੇ 'ਚ ਕੋਈ ਜਾਇਦਾ ਹੋਇਆ ਤੂੰ ਦੇ ਦੀ, ਪੈਸੇ ਲਏਗਾ ਉਹ ਮੌਤ ਤਾਂ ਤੈਨੂੰ ਦੇਣੇ ਨਹੀਂ।
ਮੈਂ ਤੈਨੂੰ ਦੱਸਿਆ।
ਉਹ 30 ਦੀ ਝਾਕ ਛੱਡ ਯਾਰ, ਤੂੰ 28,000 ਰੁਪਇਆ ਲੈ।
30 ਦੀ ਝਾਕ ਆ ਮੈਨੂੰ ਬਾਈ, ਮੈਂ ਤੈਨੂੰ ਦੱਸਿਆ, ਤੈਨੂੰ ਮੈਂ ਉਸ ਤੋਂ ਘੱਟ ਟੱਕਰ ਰੁਪਏ ਨਹੀਂ, 30 ਤੂੰ ਦੀ ਝਾਕ ਤੈਨੂੰ ਹੈ ਨਹੀਂ।
ਇਹ ਦੱਸਾਂ 30,000 ਦੇ।
ਜਾ ਬੰਦਾ ਵਿਖਾ ਦੇ ਜਿਹਨੇ 30,000 ਰੁਪਇਆ।
ਜਾ ਕਟਾਇਆ ਪਰਚੀ ਜਾ।
ਯਾਰ ਫਿਰ 100 ਨਾਲ ਕੀ ਹੋ ਜਾਊਗਾ ਭਰਾ ਯਾਰ?
ਚੱਕਰ ਵਾਲਾ ਯਾਰ, ਪਰਚੀ ਕਰਾ ਲੈ।
ਉਹ 50 ਦਾ ਦੇ ਇੱਕ। 50 ਮੋੜ, ਛੋਟ ਤਾਂ ਕਰੇਗਾ। ਉਹ ਛੋਟ ਤਾਂ ਕਰੇਗਾ ਭਰਾ।
ਪਰਚੀ ਕਰਾ ਲਾ।
ਕਿੰਨੇ ਦਾ ਹੋ ਗਿਆ ਬਈ ਸੌਦਾ?
6500 ਦਾ।
6500 ਦਾ, ਠੀਕ ਹੈ ਬਈ।
ਜਾ ਲੈ ਜਾ।
ਆਪੋ ਆਪਦੀ ਕਰ ਲੈ, ਕੁਝ ਨਹੀਂ ਹੁੰਦਾ, 150 ਨਾਲ ਛੱਡ ਦੇ।
ਪਰਚੀ ਆਪੋ ਆਪਣੀ, 100 ਤੁਹਾਡਾ ਲੱਗੂ, 100 ਸਾਡਾ ਲੱਗੂ।
ਓ ਯਾਰ ਦੇ ਦਿਓ ਪਰਚੀ, ਤੁਸੀਂ ਮੰਨ ਜਾਓ 100
ਕੀ ਕੱਟੂਗਾ ਮੈਂ ਚੋਂ? ਉਹ ਕੱਟੂਗਾ ਕੀ, ਮੈਨੂੰ ਤਾਂ ਦੱਸ ਦੇ।
ਤਾਂ ਦਾ ਕੀ ਵਿਗੜ ਫੜਕਾਉਣ ਵਾਲਾ, ਜਾਂ ਛੱਡ ਦੇ ਫਿਰ।
ਹਾਂ।
ਲੈ ਜਾ, ਲੈ ਜਾ।
ਛੋਟ ਤਾਂ ਕਰਦੇ 50 ਰੁਪਏ।
ਆਪੋ ਆਪਣੀ ਹੁੰਦੀ ਹੈ।
ਕਿਉਂ ਯਾਰ ਕਾਕੂ ਮਿਹਨਤ ਕਰੇ, ਛੱਡ ਜੇ, ਬੰਦਾ ਹੀ ਨਹੀਂ ਮੰਨਦਾ ਅਗਲਾ।
ਛੱਡ ਦੇ।
ਪਾ ਵਿੱਚ ਕੇ ਹੋ ਗਿਆ।
ਆ ਪੈਸੇ ਖਰੇ ਕਰ ਲੈ। ਜਾ ਨਾਲ ਵਗ ਜਾ।
ਆ ਜਾ।
ਆ ਜਾ, ਮੈਂ ਚੱਲਦਾ।
ਤੋਰੀ ਬਈ ਯਾਰ ਇਹਨੂੰ ਮਾੜਾ ਜਿਹਾ।
ਪਿੰਡ ਦੇ ਵਿੱਚ ਗੱਡੀ ਦੇ।
ਜੋੜੀ ਪਾ ਚੱਲ।
20 ਦੀ ਜੋੜੀ ਪਾ ਦੇ। ਹਾਂ।
ਚੱਲ ਆ ਜੋੜੀ।
ਜੋੜੀ ਪਾ 20 ਦੀ। ਕਿੰਨੇ ਦੀ ਪਾਏਗਾ ਫਿਰ ਆ ਕੇ ਦੱਸ। 25 ਦੀ ਫਿਰ ਕਹਿੰਦਾ ਲੈ।
ਬੱਕਰਾ ਲੈਣਾ, ਬੱਕਰਾ ਲੈਣਾ।
ਕੰਮ ਯਾਰ ਕੱਚਾ ਨਾ ਕਰੋ ਯਾਰ ਗੋਪੀ, ਜਾਂ ਤਾਂ ਇਹਨੂੰ ਲੈ ਲੈਣ ਦੇ।
ਚੱਲ ਇਹਨੂੰ ਲੈ ਲੈਂਦੇ, ਗੱਲ ਤਾਂ ਇੱਕ ਹੀ ਆ।
ਇਕੱਠੇ ਲੈਣੇ ਨੇ ਦੋਨੇ, ਦੋਨੇ ਇਕੱਠੇ ਲੈਣੇ ਨੇ। ਨਾ ਤੂੰ ਸਿਰੇ ਚੜ੍ਹਨ ਦੇਣਾ, ਨਾ ਉਹ ਲੈਣ ਤੇ ਨਾ ਇਹ ਲੈਣ ਦੇ।
ਆ ਫੜ ਯਾਰ, ਮੈਂ ਫੜ ਬਾਈ ਯਾਰ, ਫੜ ਵੀਰ ਜੀ, 11,000 ਰੁਪਏ ਦਿੰਦਾ, ਹੋਰ ਦੱਸ ਪਿੱਛੇ ਕੀ ਰਹਿ ਗਿਆ ਬਾਈ ਯਾਰ? ਹੈ ਦੱਸ ਬਾਈ ਯਾਰ ਕੀ ਰਹਿ ਗਿਆ?
ਬਾਈ ਫੜ ਲੈ।
ਮੈਂ ਹਰੇਕ ਦੇ ਇੰਨੇ ਬੰਦੇ ਖੜੇ ਆ, ਹਰੇਕ ਦੇ ਮੈਂ ਜਾਨਵਰ ਦੇ ਸਹੀ ਸਹੀ ਪੈਸੇ ਲਾ ਕੇ ਆਉਣਾ। ਕੋਈ ਬੰਦਾ ਕਹਿ ਦੇ ਵੀ ਮੈਂਬਰ ਧੂੜਕੋਟ ਵਾਲਾ ਪੈਸੇ ਗਲਤ ਲਾ ਗਿਆ।
ਨਹੀਂ ਨਹੀਂ, ਮੁੱਲ ਬਹੁਤ ਲਾ।
ਹਾਂ, ਉਹ ਬਾਈ ਦੇ ਵੀ ਸਹੀ ਮੁੱਲ ਲਾਇਆ ਸੀ, ਮੁੱਲ ਤੇਰਾ ਵੀ ਸਹੀ ਲਾਈ ਜਾਂਦਾ। ਜਿਹੜੇ ਹਿਸਾਬ ਨਾਲ ਤੂੰ ਦੋਵਾਂ ਦਾ 30,000 ਮੰਗਿਆ, ਮਤਲਬ ਮੰਗਿਆ 30,000 ਆ, ਤੂੰ 8000 ਮੰਗਿਆ, 36 18। ਉਹ ਚੱਲ ਕੋਈ ਨਹੀਂ ਵੀਰ ਜੀ, ਗਲਤੀ ਹੋ ਗਈ, ਚੱਲ ਕੋਈ ਨਹੀਂ, ਕੋਈ ਨਹੀਂ ਵੀਰ ਜੀ, ਠੀਕ ਹੈ।
ਮੰਗਣ ਦਾ ਮੰਗ ਲਾ।
ਹਾਂ ਬਾਈ ਯਾਰ, ਹੁਣ 11,000 ਪੁੱਛਿਆ ਤਾਂ ਬਾਈ ਯਾਰ, ਹੋਰ ਤੂੰ ਦੱਸ ਦੇ ਕਿੰਨੇ ਕੁ ਤਾਂ ਹੋਰ ਤੂੰ ਦੱਸ ਦੇ। ਹਾਂ, ਆ ਲੈ ਫੜ ਫਿਰ।
ਨਹੀਂ ਬਾਈ, ਨਹੀਂ ਹੋਣਾ ਯਾਰ।
ਫੜ ਫਿਰ ਬਾਈ।
ਹੋਣਾ ਹੀ ਨਹੀਂ ਮੈਨੂੰ ਪਤਾ ਨਹੀਂ ਹੋਣਾ। ਸੌਦਾ ਆਪਣਾ ਹੋ ਗਿਆ, ਜਿੱਤੋਂ ਨੂੰ ਵਿੱਚ ਆਹ ਹੋ ਗਿਆ ਨਾ ਬੰਦਾ, ਮੈਨੂੰ ਪਤਾ ਲੱਗ ਗਿਆ।
ਆਪਣੀ ਬਈ।
ਇੱਕ ਮਿੰਟ ਕਰੇਗਾ ਯਾਰ, ਕੋਈ ਕਰ ਲੈਣ ਦੇ ਮੈਨੂੰ।
ਉਹ ਲਿਆ ਬਾਈ ਯਾਰ।
ਦਿਓ ਬਾਈ ਪੈਸੇ ਦਿਓ ਇੱਧਰ।
ਹਾਂ।
ਕਿਹੜਾ ਪਿੰਡ ਆ ਵੀਰੇ ਆਪਣਾ?
ਸੱਤਾਂ ਵਾਲੀ ਆ ਬਾਈ ਸਾਡਾ।
ਲੈ ਬਾਈ ਬੱਕਰਾ ਤੈਨੂੰ ਮੈਂ ਦਵਾਤਾ ਇਹ ਬਾਈ ਦੇ ਜਰੀਏ।
ਉਹ ਯਾਰ ਸਾਡੇ ਕੋਲੇ ਪਹਿਲਾਂ ਵੀ ਬੜੇ
ਤੁਸੀਂ ਐਂ ਕਰੋ ਇਹਦੇ ਨਾਲ ਦਾ ਬੱਕਰਾ ਤੁਸੀਂ ਮੈਨੂੰ ਮੰਡੀ 'ਚ ਵਿਖਾ ਦਿਓ, ਪੈਸੇ ਭਾਵੇਂ ਤੁਸੀਂ ਇਹ ਤੋਂ ਵੱਧ ਲਾ ਦਿਓ, ਪਰ ਚੀਜ਼ ਆ ਕਿ
ਚੱਲ ਯਾਰ ਕੋਈ ਨਹੀਂ ਬਾਈ ਆ ਬਾਈ ਯਾਰ ਅਸੀਂ ਬਰੀਡਰ, ਇਹ ਬੰਦਿਆਂ ਨੇ ਕਿਹਾ ਵੀ ਅਸੀਂ ਲੈਣਾ ਬਰੀਡਰ, ਬਰੀਡਰ ਕਹਿੰਦਾ ਬਲੈਕ, ਜੈਟ ਬਲੈਕ ਹੈ।
ਕੋਈ ਬੰਦਾ ਇਹਦੇ 'ਚ
ਥੋੜੀ ਥੋੜੀ ਇਹਦੇ ਚ ਨਾ ਮਤਲਬ ਕਲੀਅਰ ਕਰ ਦੇਣੇ ਕਿਉਂਕਿ ਜਿਵੇਂ
ਕੁਛ ਨਹੀਂ ਹੁੰਦਾ, ਇਹਨੂੰ ਜੀਆਂ ਵਾਲੀ ਗੋਲੀ ਦੇ ਦੀ ਬਾਈ, ਬੱਲੇ ਬੱਲੇ ਕਰਾ।
ਬੱਕਰਾ ਕਿਹਨੇ ਲਿਆ?
ਨਾਲ ਵੇ।
ਮੈਂ ਕਿਹਾ
ਕਿਆ ਬਾਤਾਂ ਯਾਰ।
ਤੂੰ ਲੈਣਾ ਸੀ?
ਇਹ
ਐਡਾ ਲੱਗਿਓ ਭਾਵੇਂ ਚੱਡਾ ਐਡਾ ਲੱਗਿਓ ਬੱਕਰੀ।
ਹਾਂ।
ਵੇਖ ਕੰਨ ਦਾ।
ਹਾਂ ਬਈ, ਉਹ ਟੈਸਟੀਕਲ ਬਹੁਤ ਵਧੀਆ ਨੇ।
ਬਾਈ, ਖੁੱਲੇ ਥਾਂ 'ਚ ਲਿਆ ਕੇ ਵਿਖਾਈ ਮਾੜਾ ਜਿਹਾ।
ਯਾਰ, ਮੂੰਹ ਬੜਾ ਸੁਨੱਖਾ ਬੱਚੇ ਦਾ।
ਟੈਸਟੀਕਲ ਦੇ ਆਹ ਟੈਸਟੀਕਲਾਂ ਦੇ ਪੈਸੇ ਲਾਏ ਆ ਆਪਾਂ, ਹੋਰ ਨਹੀਂ ਕੋਈ ਆਪਾਂ ਇੱਧਰ ਵੇਖ।
ਬਾਈ, ਮਾੜਾ ਮਾੜਾ ਪਾਸੇ ਬਾਈ। ਹਾਂ।
ਨਹੀਂ, ਸਹੀ ਗੱਲ ਹੈ ਬਾਈ, ਹੱਸੀ ਜਾਂਦੇ ਆ।
ਮੈਂ ਤੇ
ਚੰਗਾ ਹੈਗਾ।
ਬਾਈ, ਇਹ ਤਾਂ ਬਹੁਤ ਗਿਆ ਇਹ 13 ਤੱਕ ਗਿਆ ਬਾਈ, ਪਰ ਬੱਕਰੇ ਦੀ ਕੁਆਲਿਟੀ ਤੇ ਲਾਏ ਆ ਪੈਸੇ ਆਪਾਂ, ਠੀਕ ਆ? ਕੰਨਾਂ ਦੀ ਕੁਆਲਿਟੀ ਤੇ ਰੰਗ ਤੇ ਬਾਕੀ ਇੱਕ ਟੈਸਟੀਕਲ। ਠੀਕ ਆ ਨਾ?
ਮੈਂ ਉਹ ਬੇਅੰਤ ਦਾ ਸੀਗਾ।
ਹੁਣ ਵੀ 15,000
ਮੁੰਡਿਆਂ ਨੂੰ ਦਵਾਇਆ ਜਿਹੜਾ ਇੱਥੇ ਖੜੇ ਆ, ਉਹ ਖੜੇ ਚਿੱਟੇ।
ਆ ਲੈ ਬਾਈ, ਆ ਤੁਹਾਨੂੰ ਆ ਵੀਰੇ, ਕਿੱਧਰ ਗਿਆ ਆ ਬਾਈ?
ਸੱਕਾਂ ਵਾਲੀ ਪਿੰਡਾ ਬਾਈਆਂ ਦਾ। ਬਾਈ, ਗੂਗਲ ਪੇ ਕਰਾਓ ਬਾਈ।
ਕਰਾ ਦਿੰਦੇ ਆ।
ਬਾ ਕਰਾ ਦਿਓ, ਕਰਾ ਦਿਓ। ਬਹੁਤ ਧੰਨਵਾਦ ਬਾਈ ਤੁਹਾਡਾ।
ਖਿੱਚ ਕੰਮ ਬਾਈ ਨਾਲ ਖਿੱਚ ਸਾਡੀ ਫੋਟੋ ਇੱਕ। ਮੈਨੂੰ ਕਰ ਬਾਈ ਨਾਲ ਖਿੱਚ ਸਾਡੀ ਫੋਟੋ। ਅਸੀਂ ਤੋਂਗਲ ਹੀ ਮਿਲਾਂਗੇ ਤੈਨੂੰ ਅਗਲੀ ਵਾਰ ਵੀ।
ਨਹੀਂ ਨਹੀਂ, ਬਹੁਤ ਵਧੀਆ ਕੀਤਾ ਬਾਈ ਤੁਸੀਂ। ਜਦੋਂ ਬਰੀਡਰ ਰੱਖਣਾ ਹੋਵੇ ਨਾ, ਸਾਰੀ ਦੁਨੀਆ ਆਪਣੀ ਵੀਡੀਓ ਵੇਖੂਗੀ ਇਹ।
ਹਾਂ।
ਬਾਈ, ਜਦੋਂ 5-400 ਪਿੱਛੇ ਕੋਈ ਬਰੀਡਰ ਨਾ ਛੱਡੋ, ਉਹਦੇ 'ਚ ਨੁਕਸ ਨਹੀਂ ਹੋਣਾ ਚਾਹੀਦਾ ਕੋਈ।
ਤੋਂਗਲ ਹੀ ਮਿਲਾਂਗੇ ਤੈਨੂੰ ਅਸੀਂ ਅਗਲੀ ਵਾਰ। ਹਾਂ,
5-400 ਪਿੱਛੇ ਬਰੀਡਰ ਛੱਡੋ ਨਾ, ਕੋਈ ਨੁਕਸ ਨਾ ਹੋਵੇ ਉਹਦੇ 'ਚ।
ਦੋਨੇ ਫੜੋ ਦੂਰੋਂ। ਚੱਲ ਵੀ।
ਆਹ ਦੇਖੋ ਬਾਈ ਜੀ, ਇਹੋ ਜਿਹੀਆਂ ਹੁੰਦੀਆਂ ਕੁਆਲਟੀਆਂ, ਇਹਨਾਂ ਨੂੰ ਬਰੀਡਰ ਕਹਿੰਦੇ ਆ। ਬਹੁਤ ਹੀ ਜ਼ਿਆਦਾ ਵਧੀਆ ਬਾਈ ਹਰਾਂ ਨੇ ਬੱਚਾ ਲਿਆ।
ਜ਼ੋਰ ਬਹੁਤ ਲੱਗਿਆ ਇਹਦੇ ਪਿੱਛੇ, ਮੁੜ ਤੂੰ ਗਏ।
ਪੂਰਾ ਜ਼ੋਰ ਬਾਈ, ਇਹ ਮੈਨੂੰ ਵੀ
ਹੁਣ ਕਈ ਆਖਣਗੇ ਵੀ ਮੈਂ ਤੈਨੂੰ ਜਦੋਂ ਜਾ ਵੜਿਆ, ਕਈ ਐਵੇਂ ਵੀ ਆਖਣਗੇ ਯਾਰ 10,000 ਦਾ ਸੀ, 8,000 ਦਾ ਸੀ, ਅੱਡੋ ਅੱਡੀ ਹੁੰਦੀ ਆ। ਬੱਕਰਾ ਸਾਡੇ ਸਾਹਮਣੇ ਇੱਕ ਗਿਆ, ਐਡਾ ਸੀ 16,000 ਦਾ ਵੀ ਗਿਆ, ਪਰ ਕਈ ਕਾਟੂ
ਇਹ ਕਮੈਂਟ ਕਰਨਗੇ ਲੋਕ, ਹੁਣ ਪਤਾ ਹੀ ਲੱਗ ਜੂਗਾ।
4 ਮਹੀਨੇ ਪਹਿਲਾਂ 10,000 ਦਾ
ਆ ਬਾਈ ਤੋਂ ਮਾੜਾ ਪੁੱਛੀ ਕਿੰਨੇ ਦਾ ਲਿਆਇਆ ਇਹ।
ਮਾਰ ਦਿੰਦੇ ਆ।
4 ਮਹੀਨੇ ਪਹਿਲਾਂ 10,000 ਦਾ ਲੈਂਦਾ ਸੀ ਆ।
ਚਲੋ ਬਾਈ, ਤੇਰੀ ਮਿਹਨਤ ਨੂੰ ਮੁੱਲ ਪੈ ਗਿਆ, ਚੱਲ ਜਿੰਨਾ ਸੀਗਾ।
3000 ਪੈ ਗਿਆ, 3000 ਤਾਂ ਖਾ ਗਿਆ ਹੋਊਗਾ ਇਹ।
ਗੂਗਲ ਪੇ ਕਰਨੇ ਆ ਸਿੱਧਾ ਮੈਨੂੰ ਕਰ ਦਿਓ।
ਲਓ ਵੀ ਗੂਗਲ ਪੇ ਕਰਨੇ ਪੈਸੇ। ਗਰਮੀ ਚੜ ਜਾਂਦੀ।